ਸਮਝ ਲਓ ਤਿੰਨ ਮਿੰਟ ਦੇ ਵਿੱਚ ਇਹ ਪੂਰਾ ਝੱਖੜ ਹੈ, ਐਡਾ ਤਕੜਾ ਹੈ ਨਾ, ਐਡਾ ਤਕੜਾ ਹੈ ਨਾ, ਵੈਸੇ ਸਾਰੇ ਦੜਾ ਦੜ ਦੜਾ ਦੜ ਪੂਰੇ ਬੜੇ ਬੜੇ ਸਫੈਦੇ ਟੁੱਟ ਕੇ ਉੱਪਰ ਗਿਰ ਗਏ।
ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਸੜਕਾਂ ਤੇ ਪੇੜ ਗਿਰੇ ਹੋਏ। ਫਿਰ ਬਾਗੜੀਆਂ ਵਾਲੀ ਸਾਈਡ ਤੋਂ ਗਿਆ ਤਾਂ
ਹਾਂ ਸਰ, ਚਾਰ ਪੰਜ ਕਿਲੋਮੀਟਰ ਸੀ ਜਿਹੜਾ ਜਾਮ ਸੀਗਾ। ਹੁਣ ਵੈਸੇ ਸਮੂਥਲੀ ਚੱਲ ਰਹੀ ਆ ਹੌਲੀ ਹੌਲੀ।
ਸਮਝ ਲਓ ਤਿੰਨ ਮਿੰਟ ਦੇ ਵਿੱਚ ਇਹ ਪੂਰਾ ਝੱਖੜ ਹੈ, ਐਡਾ ਤਕੜਾ ਹੈ ਨਾ, ਐਡਾ ਤਕੜਾ ਹੈ ਨਾ, ਵੈਸੇ ਸਾਰੇ ਦੜਾ ਦੜ ਦੜਾ ਦੜ ਪੂਰੇ ਬੜੇ ਬੜੇ ਸਫੈਦੇ ਟੁੱਟ ਕੇ ਉੱਪਰ ਗਿਰ ਗਏ।
ਤੇ ਕਿਵੇਂ ਕਿਸ ਨੇ ਬਚਾਇਆ ਫਿਰ ਲੋਕ ਮੌਕੇ ਤੇ?
ਪਰਮਾਤਮਾ ਨੇ ਬਚਾਇਆ ਜੀ ਮੈਨੂੰ ਤਾਂ, ਜਿਵੇਂ ਉਹ ਪਰਮਾਤਮਾ ਬਚਾਉਣ ਵਾਲਾ ਜੀ, ਉਸ ਨੇ ਬਚਾਇਆ। ਮੈਂ ਤਾਂ ਫਿਰ ਟੈਂਪੂ ਦੇ ਨਾਲੇ ਵਿੱਚ ਨੀਚੇ ਲੱਗ ਕੇ ਹੇਠ ਬੈਠ ਗਿਆ ਤੇ ਉਸ ਟਾਈਮ ਸਫੈਦੇ ਧੜਾ ਧੜ ਧੜਾ ਧੜ ਧੜਾ ਧੜ ਗਿਰ ਰਹੇ ਤੇ ਉੱਪਰੋਂ।
ਚੀਤੇ ਵਾਲਾ ਕੋਲ ਜਾ ਕੇ ਉੱਥੇ ਪੇੜ ਕਾਫੀ ਗਿਰੇ ਹੋਏ ਨੇ ਤੇ ਲਾਸਟ ਮੇਰੇ ਕੋਲ ਆਪਸ਼ਨ ਸੀ ਕਿ ਮੈਂ ਨਾਭੇ ਵਿੱਚ ਦੀ ਚਲਾ ਜਾਂ। ਤੇ ਹੁਣ ਵੀ ਇੱਥੇ ਤੁਸੀਂ ਪੁਲ ਤੇ ਜਾ ਕੇ ਦੇਖੋ ਤਾਂ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਗੱਡੀ ਖੜੀ ਹੋਣੀ। ਜੇ ਇੱਥੋਂ ਜਾਣਾ ਪੈ ਜੇ ਤਾਂ ਉਹ ਕਹਿ ਰਹੇ ਨੇ ਕਿ ਚਾਰ ਪੰਜ ਘੰਟੇ ਤੁਹਾਨੂੰ ਇੱਥੋਂ ਲੰਘਣ ਦੇ ਲੱਗ ਜਾਣਗੇ। ਅੱਗੇ ਭਵਾਨੀ ਗਿਆ, ਖੰਨੇ ਤੋਂ ਆ ਰਿਹਾ ਸੀਗਾ, ਕਿੰਨੇ ਸੜਕਾਂ ਤੇ ਪੇੜ ਗਿਰੇ ਹੋਏ ਆ, ਬਿਲਕੁਲ ਸੜਕਾਂ ਜਾਮ ਹੋਈਆਂ ਨੇ।
नमस्कार, मैं खुशी और आप देख रहे हैं Sartar News। आइए नजर डालते हैं आज की बड़ी खबर पर।
ਉਹ ਤਿੰਨ ਮਿੰਟ ਦੇ ਵਿੱਚ ਇਹ ਪੂਰਾ ਝੱਖੜ ਹੈ, ਐਡਾ ਤਕੜਾ ਹੈ ਨਾ, ਐਡਾ ਤਕੜਾ ਹੈ ਨਾ, ਵੈਸੇ ਸਾਰੇ ਦੜਾ ਦੜ ਦੜਾ ਦੜ ਪੂਰੇ ਬੜੇ ਬੜੇ ਸਫੈਦੇ ਟੁੱਟ ਕੇ ਉੱਪਰ ਗਿਰ ਗਏ।
ਤਾਂ ਤੁਸੀਂ ਕਾਸ ਤੇ ਸੀ?
ਮੈਂ ਵੀ ਮੈਂ ਛੋਟਾ ਹਾਥੀ ਚਲਾਉਂਦਾ ਜੀ ਟੈਂਪੂ।
ਛੋਟੇ ਹਾਥੀ?
ਹਾਂ।
ਉਹ ਵੀ ਡੈਮੇਜ ਹੋ ਰਿਹਾ?
ਹਾਂ, ਪੂਰਾ ਡੈਮੇਜ ਹੋ ਗਿਆ ਉਹ।
ਤੇ ਤੁਹਾਡੇ ਦਰਖਤ ਗਿਰੇ, ਕਿਵੇਂ ਕਿਸ ਨੇ ਬਚਾਇਆ ਫਿਰ ਲੋਕ ਮੌਕੇ ਤੇ?
ਪਰਮਾਤਮਾ ਨੇ ਬਚਾਇਆ ਜੀ ਮੈਨੂੰ ਤਾਂ, ਜਿਵੇਂ ਉਹ ਪਰਮਾਤਮਾ ਬਚਾਉਣ ਵਾਲਾ ਜੀ, ਉਸ ਨੇ ਬਚਾਇਆ। ਮੈਂ ਤਾਂ ਫਿਰ ਟੈਂਪੂ ਦੇ ਨਾਲੇ ਵਿੱਚ ਨੀਚੇ ਲੱਗ ਕੇ ਹੇਠ ਬੈਠ ਗਿਆ ਤੇ ਉਸ ਟਾਈਮ ਸਫੈਦੇ ਧੜਾ ਧੜ ਧੜਾ ਧੜ ਧੜਾ ਧੜ ਗਿਰ ਰਹੇ ਤੇ ਉੱਪਰੋਂ।
ਇਹ
ਕਦੇ ਦੇਖੀ ਹੀ ਨਹੀਂ ਹੈਗਾ। ਦੇਖ ਲਓ ਤੁਸੀਂ, ਆ ਦੇਖੋ ਕੀ ਹਾਲ ਹੈ, ਦੇਖੋ।
ਮੈਂ ਬਾਈ ਜੀ ਖੰਨੇ ਤੋਂ ਆ ਰਿਹਾ ਤੇ ਜਿਹੜਾ ਤੂਫਾਨ ਆਇਆ ਆਪਾਂ ਦੇਖਿਆ ਹੀ ਹੈ ਸਾਰਿਆਂ ਨੇ, ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲਾਂ ਮੈਂ ਖੰਨੇ ਤੋਂ ਮਲੇਰਕੋਟਲੇ ਵਾਲੀ ਸੜਕ ਪਾਈ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਸੜਕਾਂ ਤੇ ਪੇੜ ਗਿਰੇ ਹੋਏ। ਫਿਰ ਬਾਗੜੀਆਂ ਵਾਲੀ ਸਾਈਡ ਤੋਂ ਗਿਆ ਤਾਂ ਛੀਟੇ ਵਾਲਾ ਕੋਲ ਜਾ ਕੇ ਉੱਥੇ ਪੇੜ ਕਾਫੀ ਗਿਰੇ ਹੋਏ ਨੇ ਤੇ ਲਾਸਟ ਮੇਰੇ ਕੋਲ ਆਪਸ਼ਨ ਸੀ ਕਿ ਮੈਂ ਨਾਭੇ ਵਿੱਚ ਦੀ ਚਲਾ ਜਾਂ। ਤੇ ਹੁਣ ਵੀ ਇੱਥੇ ਤੁਸੀਂ ਪੁਲ ਤੇ ਜਾ ਕੇ ਦੇਖੋ ਤਾਂ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਗੱਡੀ ਖੜੀ ਹੋਣੀ। ਜੇ ਇੱਥੋਂ ਜਾਣਾ ਪੈ ਜੇ ਤਾਂ ਉਹ ਕਹਿ ਰਹੇ ਨੇ ਕਿ ਚਾਰ ਪੰਜ ਘੰਟੇ ਤੁਹਾਨੂੰ ਇੱਥੋਂ ਲੰਘਣ ਦੇ ਲੱਗ ਜਾਣਗੇ। ਅੱਗੇ ਭਵਾਨੀਗੜ੍ਹ ਸਾਈਡ ਵੀ ਪੇੜ ਕਾਫੀ ਗਿਰ ਗਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜਿਹਨੂੰ ਐਮਰਜੈਂਸੀ ਤੇ ਉਹ ਤਾਂ ਫਸ ਗਿਆ ਇੱਥੇ।
ਬਿਲਕੁਲ ਫਸ ਗਏ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਹੁਣ ਕਾਫੀ ਲੋਕ ਤੁਹਾਡੇ ਸਾਹਮਣੇ ਪਟਿਆਲੇ ਸਾਈਡ ਤੋਂ ਜਾ ਰਹੇ ਆ, ਪਟਿਆਲੇ ਸਾਈਡ ਤੋਂ ਵੀ ਜਾ ਕੇ ਅੱਗੇ ਇਹ ਨਹੀਂ ਪਤਾ ਕਿ ਅੱਗੇ ਵੀ ਰੋਡ ਕਿਤੇ ਬਲੌਕ ਹੋਣ।
ਜਿਵੇਂ ਮਲੇਰਕੋਟਲਾ, ਬਾਗੜੀਆਂ, ਭਵਾਨੀਗੜ੍ਹ, ਇਹ ਸਾਰੀ ਬਲਾਕ ਆ।
ਬਿਲਕੁਲ ਬਲੌਕ ਹੈ ਜੀ। ਮੈਂ ਤਿੰਨੇ ਰਸਤੇ ਜਾ ਕੇ ਆਇਆ, ਖੰਨੇ ਤੋਂ ਆ ਰਿਹਾ ਸੀਗਾ, ਤਿੰਨੇ ਸੜਕਾਂ ਤੇ ਪੇੜ ਗਿਰੇ ਹੋਏ ਆ, ਬਿਲਕੁਲ ਸੜਕਾਂ ਜਾਮ ਹੋਈਆਂ ਨੇ।
ਬਹੁਤ ਮਦਦ ਕੀਤੀ ਤਾਂ ਜੋ ਕਿ ਇਹ ਰਸਤਾ ਖੁੱਲ ਸਕੇ। ਹੁਣ ਇਹ ਰਸਤਾ ਬਿਲਕੁਲ ਚੱਲ ਰਿਹਾ, ਸਲੋ ਚੱਲ ਰਹੀ ਹੈ ਟ੍ਰੈਫਿਕ, ਖੁੱਲ ਜੂਗੀ, ਪੰਜ ਚਾਰ ਮਿੰਟ ਤੱਕ ਕਲੀਅਰ ਹੋ ਜੂਗਾ ਸਰ।
ਤੇ ਕਾਫੀ ਕਿਲੋਮੀਟਰ ਦਾ ਜਾਮ ਆ।
ਹਾਂ ਸਰ, ਚਾਰ ਪੰਜ ਕਿਲੋਮੀਟਰ ਸੀ ਜਿਹੜਾ ਜਾਮ ਸੀਗਾ। ਹੁਣ ਵੈਸੇ ਸਮੂਥਲੀ ਚੱਲ ਰਹੀ ਹੈ ਹੌਲੀ ਹੌਲੀ, ਹੁਣ ਚੱਲ ਪਈ ਤਾਂ ਨਿਕਲ ਜੂਗਾ, ਖੁੱਲ ਜੂਗਾ ਜੀ। ਪਹਿਲਾਂ ਦਰਖਤਾਂ ਕਰਕੇ ਸੀ, ਕਿਉਂਕਿ ਆਟੋ ਦੱਬਣ ਕਰਕੇ ਰੋਡ ਲੋ ਸੀਗਾ, ਹੁਣ ਸੈੱਟ।
ਐ ਸਮਝ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।